ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਦੋਸਤੋ, ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਦੋਸਤੋ, ਜਿਹੜਾ ਸੁਪਰੀਮ ਕੋਰਟ ਦਾ ਸਰਕਾਰ ਦੇ ਵੱਲੋਂ ਇੱਕ ਇਤਿਹਾਸਿਕ ਫੈਸਲਾ, ਜਿਹੜਾ ਪੈਨਸ਼ਨਰ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਦੋਸਤੋ, ਜਿਸ ਤਰ੍ਹਾਂ ਕਿ Employees Computed Pension Recovery Period, ਜਿਸ ਦਾ ਵੱਡਾ ਲਾਭ ਜਿਹੜਾ ਹੈ, ਜਿਹੜੇ ਸਰਕਾਰੀ ਕਰਮਚਾਰੀ 15 ਸਾਲ ਦੋਸਤੋ 180 ਮਹੀਨੇ ਦੀ ਜਿਹੜੀ ਰਿਕਵਰੀ ਪੀਰੀਅਡ ਦੇ ਨਾਲ ਆਪਣੀ ਪੈਨਸ਼ਨ ਕੰਪਿਊਟ ਕਰਾ ਚੁੱਕੇ ਹਨ, ਉਹਨਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ। ਹੁਣ ਜਿਹੜੀ ਰਿਕਵਰੀ ਸਿਰਫ 10 ਸਾਲ ਅਤੇ 8 ਮਹੀਨੇ, ਯਾਨੀ ਕਿ 128 ਮਹੀਨੇ ਤੱਕ ਹੀ ਹੋਵੇਗੀ। ਉਸ ਦਾ ਜਿਹੜਾ 2024 ਦੇ ਜਿਹੜੇ CWP number 2490 ਅਤੇ 8222 ਦੇ ਨਤੀਜੇ ਦੇ ਵਜੋਂ ਕੇਂਦਰੀ ਸਰਕਾਰ ਦੇ ਕਰਮਚਾਰੀਆਂ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਇੱਕ ਇਤਿਹਾਸਿਕ ਫੈਸਲਾ ਜਿਹੜਾ ਹੈ ਸਾਹਮਣੇ ਆ ਰਿਹਾ ਹੈ। ਦੋਸਤੋ, ਜਿਹੜੇ ਸੇਵਾ ਮੁਕਤੀ ਦੇ ਦੌਰਾਨ ਪ੍ਰਾਪਤ ਕੀਤੀ ਪੈਨਸ਼ਨ ਦਾ ਕੰਪਿਊਟ ਮੁੱਲ 15 ਸਾਲ ਬਾਅਦ ਬਹਾਲ ਕੀਤਾ ਜਾਂਦਾ ਹੈ। ਇਸ ਮਿਆਦ ਦੀ ਗਣਨਾ ਮੌਜੂਦਾ ਵਿਆਜ ਦਰਾਂ ਦੇ ਆਧਾਰ ਤੇ ਕੀਤੀ ਗਈ ਸੀ, ਜੋ ਕਿ 12% ਸੀ। ਹਾਲਾਂਕਿ ਵਿਆਜ ਦਰ ਉਦੋਂ ਤੋਂ ਘਟ ਰਹੀਆਂ ਹਨ ਅਤੇ ਵਰਤਮਾਨ ਦੇ ਵਿੱਚ ਜਿਹੜਾ ਹੈ ਲਗਭਗ 7% ਹਨ। ਇਸ ਦੇ ਲਈ ਸ਼੍ਰੀ ਜਿੰਦਲ ਰੀਟਾ ਨੇ ਸਕੱਤਰ ਨੇ ਪੈਨਸ਼ਨਰਜ਼ ਦੇ ਕੰਪਿਊਟ ਵੈਲਿਊ ਦੀ ਰਿਕਵਰੀ ਦਾ ਹਿਸਾਬ ਲਗਾਇਆ ਅਤੇ ਪਾਇਆ ਗਿਆ ਕਿ ਸਾਰੀ ਰਕਮ ਜਿਹੜੀ ਹੈ 10 ਸਾਲ 8 ਮਹੀਨਿਆਂ ਦੇ ਵਿੱਚ ਵਸੂਲੀ ਗਈ ਸੀ, ਜਦੋਂ ਕਿ ਪੂਰੀ ਪੈਨਸ਼ਨ 15 ਸਾਲਾਂ ਦੇ ਵਿੱਚ ਹੀ ਬਹਾਲ ਹੋ ਰਹੀ ਸੀ, ਜਿਸ ਦੇ ਨਾਲ ਸੰਬੰਧਿਤ ਪੈਨਸ਼ਨਰ ਦਾ ਵਿੱਤੀ ਨੁਕਸਾਨ ਹੋਇਆ ਹੈ। ਉੱਪਰ ਜਿਹੜੀ ਦਾਇਰ CWP ਅਨੁਸਾਰ ਮਾਨਯੋਗ ਅਦਾਲਤ ਨੇ ਮੌਜੂਦਾ 180 ਮਹੀਨਿਆਂ ਦੇ ਮੁਕਾਬਲੇ 128 ਮਹੀਨਿਆਂ ਤੋਂ ਵੱਧ ਦੀ ਪੈਨਸ਼ਨ ਦੀ ਕੰਪਿਊਟ ਮੁੱਲ ਦੀ ਵਸੂਲੀ ਅਤੇ ਰੋਕ ਲਗਾ ਦਿੱਤੀ ਹੈ। ਇਹ ਇੱਕ ਜਿਹੜਾ ਮਹੱਤਵਪੂਰਨ ਇਤਿਹਾਸਿਕ ਫੈਸਲਾ ਜਿਹੜਾ ਹੈ ਸਾਹਮਣੇ ਆਇਆ ਹੈ ਪੈਨਸ਼ਨਰਜ਼ ਦੇ ਲਈ। ਇਹ ਉਹੀ ਨਿਯਮ ਦੇ ਅਤੇ ਨਾਲ ਹੀ ਫੈਸਲਾ ਜਿਹੜਾ ਹੈ ਰਾਜ ਸਰਕਾਰਾਂ ਤੇ ਵੀ ਲਾਗੂ ਹੋ ਸਕਦਾ ਹੈ, ਲਾਗੂ ਹੁੰਦਾ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜਾ ਹੁਣ ਇਹ ਜਿਹੜਾ ਫੈਸਲਾ, ਇੱਕ ਵੱਡੀ ਖੁਸ਼ਖਬਰੀ ਜਿਹੜੀ ਪੈਨਸ਼ਨਰਜ਼ ਦੇ ਲਈ ਹੈ, ਜਿਹੜੀਆਂ ਵੱਖ-ਵੱਖ ਸਾਰੇ ਰਾਜਾਂ ਦੇ ਵਿੱਚ ਵੀ ਲਾਗੂ ਹੋਏਗੀ ਸਮੇਤ ਪੰਜਾਬ ਸਰਕਾਰ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ।